ਆਪਣਾ ਪ੍ਰਧਾਨ, ਚਾਰ ਜਥੇਬੰਦੀਆਂ ਮੀਟਿੰਗ ਕਰੀ ਸੀਗੀ ਵੀ ਦਿੱਲੀ ਜਾਣ ਦੀ। ਇੱਕ ਦਿਨ ਉਹ ਸਾਡੀ ਮਿਸ ਹੋ ਗਈ ਸਾਰੀ ਉਹ ਜਾਣ ਤੇ, ਦੂਜੇ ਦਿਨ ਤੇ ਬਾਕੀ ਗੱਲ ਦੂਜੇ ਦਿਨ ਤੇ ਜਾ ਕੇ ਮਿਸ ਹੁੰਦੀ ਸੀ। ਆਹ ਪੁੱਛ ਲਓ ਇਹਨਾਂ ਨੂੰ, ਦੂਜੇ ਦਿਨ ਵੀ ਮਿਸ ਹੁੰਦੀ ਸੀਗੀ ਗੱਲ ਉਹ। ਚਾਰ ਜਥੇਬੰਦੀਆਂ ਤੋਂ ਪਹਿਲਾਂ ਸਾਰਿਆਂ ਤੋਂ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਨਾਂ ਲਿਖਿਆ ਸੀਗਾ ਜਾਣ ਬਾਰੇ, ਮੁੜੀਏ ਜਿਉਂਦੇ ਮੁੜੀਏ ਮਰੀਏ ਭਾਵੇਂ। ਹੁਣ ਜਿਵੇਂ ਉਹ ਜਿਹਾ ਕਿਹੜੇ ਵਾਇਦਰ ਉਹ ਜਿਹੜਾ ਆਗੂ ਸੀਗਾ ਆਪਣਾ ਪੰਜੇ ਮੈਂਬਰਾਂ ਦਾ, ਰਾਜ ਵਾਲਾ, ਰਾਜ ਮੋਫਰ ਸਾਹਿਬ ਨੂੰ ਸੱਦੀਏ ਤੇ ਬਰਨਾਲੀ ਵਾਲੇ ਨੂੰ ਸੱਦੀਏ, ਆਪਣੀ ਸੰਯੁਕਤ ਜਿਹੜਾ ਮੋਰਚਾ ਉਹਦੇ ਵਿੱਚ ਆਪਾਂ ਉਹਨਾਂ ਦੀ ਰਾਏ ਲੈ ਸਕਦੇ ਹਾਂ? ਨਹੀਂ ਜੀ, ਤੁਸੀਂ ਲੀਡਰੋਂ ਹੱਥ ਖੜਾ ਕਰੋ ਵੀ ਲੈ ਸਕਦੇ ਆ ਜਾਂ ਨਾ ਲੈ ਸਕਦੇ ਆ ਰਾਏ। ਜੋ ਗੱਲ ਜਵਾਬ ਸਵਾਲ ਦੀ ਬੋਲ ਕੇ ਹੇਰ ਫਿਰਨੀ ਤੇ ਜੀ, ਫਿਰ ਆਪਾਂ ਲੈ ਸਕਦੇ ਹਾਂ ਉਹਨਾਂ ਦੀ ਰਾਏ।
ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੋ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਡੇ ਵਿੱਚ ਬਿਰਾਜਮਾਨ ਨੇ, ਕਿਉਂਕਿ ਮੈਨੂੰ ਨਾਵਾਂ ਦਾ ਨਹੀਂ ਪਤਾ, ਮੈਂ ਨਵਾਂ ਜੁੜਿਆ, ਨਹੀਂ ਮੈਂ ਲੜੀਵਾਰ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਝੁਨੀਰ ਬਲਾਕ ਦੇ ਪਿੰਡ ਦੇ ਵਿੱਚ ਰੈਲੀਆਂ ਕੀਤੀਆਂ ਨੇ ਤੇ ਧੂ ਧੂ ਪ੍ਰਚਾਰ ਕੀਤਾ ਗਾ। ਝੁਨੀਰ ਤੋਂ ਲੈ ਕੇ ਰਾਪਰ ਮਾਖੇ ਤੱਕ ਪਿੰਡਾਂ ਦੇ ਵਿੱਚ ਜਾ ਕੇ ਨੁੱਕਰ ਮੀਟਿੰਗਾਂ ਕੀਤੀਆਂ। ਜਿਹੜੇ ਸਾਡੇ ਸੰਯੁਕਤ ਮੋਰਚੇ ਦੀਆਂ ਟੀਮਾਂ ਬੈਠੀਆਂ, ਆਗੂ ਬੈਠੇ ਆ, ਉਹਨਾਂ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਵੀ ਜਿੱਥੇ ਰਹਿੰਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਆਪਾਂ ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਹਾਂ, ਚੌਦਾਂ ਤਰੀਕ ਵਾਲੇ ਪ੍ਰੋਗਰਾਮ ਦੇ ਵਿੱਚ ਉੱਥੇ ਕਰਜ਼ਾ ਕਿਵੇਂ ਚੜ੍ਹਿਆ, ਕਿਵੇਂ ਲਹੂਗਾ, ਜਾਂ ਰਹਿੰਦੀਆਂ ਮੰਗਾਂ ਲਿਖਤੀ ਰੂਪ ਆਪਣੇ ਕੋਲ ਜਿਹੜੀਆਂ ਜਿਹੜੇ ਤਿੰਨੇ ਕਾਨੂੰਨ ਰੱਦ ਕਰਾਉਣ ਦੇ ਵਾਸਤੇ ਆਪਾਂ ਦਿੱਲੀ ਦੇ ਵਿੱਚ ਗਏ ਸੀ ਪਿਛਲੀ ਵਾਰ, ਉਹ ਰਹਿੰਦੀਆਂ ਮੰਗਾਂ ਨੂੰ ਲੈ ਕੇ ਤੇ ਨਾਲ ਨਵੀਆਂ ਮੰਗਾਂ ਜੋੜ ਕੇ ਭਾਰਤ ਪੱਧਰਾ ਸੰਯੁਕਤ ਮੋਰਚਾ ਲਗਾਤਾਰ ਪੜਾਅਵਾਰ ਪੜਾਅ ਸੈਮੀਨਾਰ ਤੇ ਮੀਟਿੰਗਾਂ ਜਾਰੀ ਸੀਗੀਆਂ। ਤੇ ਹੁਣ ਚੌਦਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਮੋਦੀ ਸਰਕਾਰ ਕਹਿੰਦੀ ਹੈ ਵੀ ਦਿੱਲੀ ਦੇ ਵਿੱਚ ਦਫਾ ਚੁਤਾਲੀ ਲੱਗ ਗਈ ਹੈ, ਦਿੱਲੀ ਦੇ ਵਿੱਚ ਕਿਸੇ ਨੂੰ ਆਰਡਰ ਨਹੀਂ ਹੈਗਾ ਵੜਨ ਦਾ, ਉਹਦਾ ਹੰਕਾਰ ਤੋੜਨ ਦੇ ਵਾਸਤੇ ਸਾਰੇ ਭਾਰਤ ਦੇ ਵਿੱਚੋਂ ਪੰਜ ਸੌ ਸੰਤਾਲੀ ਜਥੇਬੰਦੀ ਮੰਗੂ ਹੈ ਸਾਰੇ ਭਾਰਤ ਦੀ ਜੁੜੀ ਹੋਈ ਸੰਯੁਕਤ ਮੋਰਚੇ ਦੇ ਨਾਲ, ਉਹਦਾ ਉਹ ਧੌਣ ਚੋਂ ਕਿੱਲਾ ਕੱਢਣ ਦੇ ਵਾਸਤੇ ਸੰਯੁਕਤ ਮੋਰਚੇ ਨੇ ਇੱਕ ਫੌਰੀ ਪ੍ਰੋਗਰਾਮ ਦਿੱਤਾ ਗਾ ਤੇ।
ਉਹ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਉਹ 'ਤੇ ਲਾਜ਼ਮੀ ਜਿਹੜੀ ਝਾਤੀ ਮਰਵਾਵਾਂਗੇ। ਤੇ ਪਿੰਡਾਂ ਦੇ ਵਿੱਚ ਲੋਕਾਂ ਦਾ ਜੇ ਕਹਿ ਦਈਏ ਪੂਰਾ ਹੌਸਲਾ ਗਾ ਵਧਿਆ ਹੋਇਆ ਗਾ, ਕਿਉਂਕਿ ਦਿੱਲੀ ਦੇ ਵਿੱਚ ਰਹਿੰਦੀਆਂ ਮੰਗਾਂ ਮਨਾਉਣ ਵਾਸਤੇ ਤੇ ਕਰਜ਼ੇ ਨੂੰ ਲੈ ਕੇ ਪਿੰਡਾਂ ਦੇ ਵਿੱਚ ਅੱਜ ਜਿੱਥੇ ਰੈਲੀਆਂ ਕਰਦੇ ਸੀ, ਵੱਡੇ ਇਕੱਠ ਹੁੰਦੇ ਸੀਗੇ, ਸਾਡੀਆਂ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਬੋਲ ਕੇ ਲੋਕਾਂ ਨੂੰ ਜਾਣਕਾਰੀ ਦਿੰਦੇ ਸੀ। ਤੇ ਅੱਜ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਮਾਨਸਾ ਦੇ ਵਿੱਚ ਜਥੇਬੰਦੀਆਂ, ਉਹ ਸਾਰੇ ਆਗੂ ਸਾਡੇ ਨਾਲ ਸ਼ਾਮਲ ਨੇਗੇ। ਤੇ ਆਉਣ ਵਾਲੀ ਜਿਹੜੀ ਚੌਦਾਂ ਤਰੀਕ ਹੈ, ਉਹਦੇ ਜਿੱਦੇ ਚੌਦਾਂ ਤਰੀਕ ਨੂੰ ਦਿੱਲੀ ਦੇ ਵਿੱਚ ਜਾਣਾਗਾ, ਉਹਦੇ ਸਾਰੇ ਭਾਰਤ ਦੇ ਕਿਸਾਨ ਮੋਦੀ ਨੂੰ ਦਿਸਣਗੇ, ਸਾਰੇ ਇਲਾਕੇ ਦੇ ਕਿਸਾਨ ਦਿਸਣਗੇ, ਕਿਉਂਕਿ ਮੋਦੀ ਸਰਕਾਰ ਕਹਿੰਦੀ ਹੈ ਟਰੈਕ ਲੈ ਕੇ ਨਹੀਂ ਵੜਨ ਦੇਣਾ, ਦਫਾ ਚੁਤਾਲੀ ਹੈ। ਤੇ ਉਦੋਂ ਬਾਅਦ ਹਰਿਆਣੇ ਦੇ ਵਿੱਚੋਂ ਸਾਡੇ ਸੰਯੁਕਤ ਮੋਰਚੇ ਨਾਲ ਜੁੜੇ ਹੋਏ ਪੈਦਲ ਚੱਲ ਪਏ, ਤੁਰਨ ਤੇ ਵੀ ਪਾਬੰਦੀ ਲਾਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਾ। ਇਸ ਕਰਕੇ ਉਹਦੀ ਨਿਖੇਧੀ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਮੰਗਾਂ ਮਨਾ ਕੇ ਲਿਆਵਾਂਗੇ। ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨਦੇ, ਓਨਾ ਚਿਰ ਸੰਘਰਸ਼ ਆ ਜਿਹੜਾ ਜਾਰੀ ਰਹੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ, ਉਹਨੂੰ ਲੈਂਦੇ ਹੋਇਆਂ ਸਾਰੀ ਟੀਮ ਸੰਯੁਕਤ ਕਿਸਾਨ ਮੋਰਚੇ ਦੀ ਪਿੰਡਾਂ ਦੇ ਵਿੱਚ ਜੋ ਦੌਰਾ ਕੀਤਾ ਹੈ, ਜਾਇਜ਼ਾ ਕੀਤਾ ਹੈ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਇਕੱਠ ਵੀ ਹੁੰਦੇ ਰਹੇ ਨੇ ਪਿੰਡਾਂ 'ਚ, ਤਾਂ ਕਿ ਅਸੀਂ ਤੇਰ੍ਹਾਂ ਤਰੀਕ ਨੂੰ ਗੱਡੀਆਂ ਦੇ ਰਾਹੀਂ ਦਿੱਲੀ ਨੂੰ ਰਵਾਨਾ ਹੋਵਾਂਗੇ, ਤਾਂ ਚੌਦਾਂ ਤਰੀਕ ਨੂੰ ਜੋ ਦਿੱਲੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰਾਂਗੇ। ਜਿੰਨੀਆਂ ਵੀ ਭਾਰਤ ਦੀਆਂ ਜਿੰਨੀਆਂ ਵੀ ਮੰਨ ਲਾ ਜਥੇਬੰਦੀਆਂ, ਸਾਰੀਆਂ ਤੋਂ ਸਾਰੀਆਂ ਪਹੁੰਚਣਗੀਆਂ, ਬਹੁਤ ਜ਼ਿਆਦਾ ਇਕੱਠ ਹੋਊਗਾ।